ਇੱਕ ਮਿੰਟ, ਇੱਧਰ ਸਾਹਮਣੇ ਦੇਖੋ।
ਪੰਜਾਬ ਹੋਟ ਮਿਕਸ ਪਲਾਂਟ owner association ਦੀ ਮੀਟਿੰਗ ਸੀਗੀ। ਮੀਟਿੰਗ ਦਾ ਮੁੱਦਾ ਸੀਗਾ ਰਿਫਾਈਨਰੀ। ਤੁਸੀਂ ਸਾਰੇ ਭਰਾ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਮਸਲਾ ਸਾਡਾ ਇਹ ਹੈ, ਜਿਹੜੀ ਰਾਮੇ ਰਿਫਾਈਨਰੀ ਲੱਗੀ ਹੋਈ ਹੈ, ਉਹ 'ਚ ਅਸੀਂ HPCL ਤੋਂ ਲੁੱਕ ਲੈਂਦੇ ਹਾਂ। ਸਾਨੂੰ ਲੁੱਕ ਰਿਫਾਈਨਰੀ ਚੋਂ HPCL, Hindustan petroleum, ਇਹ ਸਪਲਾਈ ਕਰਦੀ ਹੈ। ਜਦੋਂ ਰਿਫਾਈਨਰੀ ਲੱਗੀ ਹੈ, ਇਹਨਾਂ ਨੇ ਪੰਜਾਬ ਗੌਰਮੈਂਟ ਨਾਲ ਵਾਅਦਾ ਕੀਤਾ ਸੀ, ਰਿਟਨ ਕੀਤਾ ਕਿ ਜ਼ੁਬਾਨੀ ਕੀਤਾ ਸਾਨੂੰ ਪਤਾ ਨਹੀਂ, ਵੀ ਤੁਹਾਨੂੰ ਅਸੀਂ 40% ਲੁੱਕ, ਜਾਂ ਇਹ ਕਹ ਲਓ ਵੀ ਤੁਹਾਡੀ ਡਿਮਾਂਡ ਜਿੰਨੀ ਹੈਗੀ ਉਨੀ ਪੂਰੀ ਕਰਕੇ ਅਸੀਂ ਲੁੱਕ ਬਾਹਰ ਦੇਵਾਂਗੇ। ਪਰ ਜਦੋਂ ਤੋਂ ਰਿਫਾਈਨਰੀ ਲੱਗੀ ਹੈ, ਉਦੋਂ ਤੋਂ ਇਹ ਵਾਅਦਾ ਸਿਰੇ ਨਹੀਂ ਚੜ੍ਹਿਆ, ਜਿਹਦੇ ਵੱਲ ਪੰਜਾਬ ਸਰਕਾਰ ਨੇ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਬਾਹਲਾ ਧਿਆਨ ਨਹੀਂ ਦਿੱਤਾ। ਅੱਜ ਸਾਨੂੰ ਪ੍ਰੈਸ ਕਾਨਫਰੰਸ ਇਸ ਵਾਸਤੇ ਕਰਨੀ ਪਈ ਹੈ ਵੀ ਠੇਕੇਦਾਰਾਂ ਦੇ ਸਿਰ ਤੋਂ ਦੀ ਹੁਣ ਪਾਣੀ ਚਲਾ ਗਿਆ। ਉਹ ਇਸ ਤਰ੍ਹਾਂ ਚਲਾ ਗਿਆ, ਇੱਕ ਮਹੀਨੇ ਤੋਂ ਰਿਫਾਈਨਰੀ ਨੇ ਪੰਜਾਬ ਨੂੰ ਲੁੱਕ ਦੇਣੀ ਬਿਲਕੁਲ ਬੰਦ ਕਰਤੀ, ਜਾਂ ਕਹਿ ਦਈਏ 1% ਦੇ ਰਹੀ ਹੈ। 1% ਦਾ ਮਤਲਬ ਵੀ 15 ਦਿਨਾਂ ਬਾਅਦ ਇੱਕ ਠੇਕੇਦਾਰ ਨੂੰ ਇੱਕ ਗੱਡੀ ਦੇ ਰਹੀ ਹੈ, ਜਦੋਂ ਕਿ ਅੱਗੇ 6 ਘੰਟਿਆਂ ਬਾਅਦ ਗੱਡੀ ਸਾਡੀ ਭਰ ਜਾਂਦੀ ਸੀ। ਇਹ ਲੁੱਕ ਜਾਂ ਤਾਂ ਤੇ ਪ੍ਰੋਡਕਸ਼ਨ ਹੋਵੇ, ਅਸੀਂ ਫਿਰ ਸਹਿਮਤ ਹਾਂ ਵੀ ਚਲੋ ਜੀ ਰਿਫਾਈਨਰੀ ਖਰਾਬ ਹੈ, ਨਹੀਂ, ਪਰ HPCL refinery ਚੋਂ ਲੁੱਕ ਯੂਪੀ ਨੂੰ, ਹਰਿਆਣੇ ਨੂੰ ਬਹੁਤ ਵੱਡੀ ਮਾਤਰਾ 'ਚ ਦੇ ਰਹੀ ਹੈ, ਪੰਜਾਬ ਦੀ ਲੁੱਕ ਬੰਦ ਕਰਕੇ। ਅਸੀਂ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਵੀ ਤੁਸੀਂ ਇਹਦਾ ਪਤਾ ਲਗਾਓ, ਇਹ ਕੀ ਇਹ ਪੰਜਾਬ ਨਾਲ ਸਾਜ਼ਿਸ਼ ਹੈ, ਕੀ ਇਹ ਪੰਜਾਬ ਦੀਆਂ ਡਿਵੈਲਪਮੈਂਟ ਨੂੰ ਰੋਕਣ ਦੀ ਸਾਜ਼ਿਸ਼ ਹੋ ਰਹੀ ਹੈ, ਔਰ ਕੌਣ ਇਹ ਸਾਜ਼ਿਸ਼ ਕਰ ਰਿਹਾ ਹੈ, HPCL ਦੇ ਥਰੂ ਕੌਣ ਸਾਜ਼ਿਸ਼ ਕਰ ਰਿਹਾ, ਇਹਦਾ ਪਤਾ ਲੱਗਣਾ ਚਾਹੀਦਾ ਹੈ। ਦੂਜੀ ਗੱਲ, ਰਿਫਾਈਨਰੀ ਦਾ ਪੋਲੂਸ਼ਨ ਪੰਜਾਬ ਚੱਲਦਾ ਹੈ, ਪਰ ਰਿਫਾਈਨਰੀ ਨੂੰ ਦੂਜਿਆਂ ਸਟੇਟਾਂ ਦੇ ਮੁਕਾਬਲੇ ਲੁੱਕ ਮਹਿੰਗੀ ਦਿੱਤੀ ਜਾ ਰਹੀ ਹੈ। ਸਾਨੂੰ ਇਹ ਡਿਸਕਾਊਂਟ ਦਿੰਦੇ ਆ, ਟਨ ਪਿੱਛੇ ਲਗਭਗ 1500 ਤੋਂ 1800 ਰੁਪਈਆ ਡਿਸਕਾਊਂਟ ਦਿੰਦੇ ਆ, ਜਦੋਂ ਕਿ ਇਹ ਯੂਪੀ ਨੂੰ ਤੇ ਰਾਜਸਥਾਨ ਨੂੰ, ਹਰਿਆਣੇ ਨੂੰ 3500 ਤੋਂ 4500 ਰੁਪਏ ਪ੍ਰਤੀ ਟਨ ਡਿਸਕਾਊਂਟ ਦੇ ਰਹੇ ਆ। ਇਹਨਾਂ ਨਾਲ ਸਵਾਲ ਜਵਾਬ ਵੀ ਹੋਏ ਆ, ਕਹਿੰਦੇ ਤੁਸੀਂ ਘੱਟ ਲੈ ਰਹੇ ਹੋ।
ਤਾਂ ਅਸੀਂ HPCL ਨੂੰ ਦੱਸਣਾ ਚਾਹੁੰਦੇ ਹਾਂ ਵੀ ਘੱਟ ਅਸੀਂ ਕਿਉਂ, ਜੋ ਸਾਡਾ ਪੰਜਾਬ ਦਾ ਮਾਜਨਾ ਹੀ ਛੋਟਾ ਹੈ, ਸਟੇਟ ਹੀ ਉਹਨਾਂ ਮੁਤਾਬਕ ਛੋਟੀ ਹੈ, ਤਾਂ ਉਹਨੂੰ ਅਸੀਂ ਲੁੱਕ ਘਰਾਂ ਦੇ ਤੌੜਾਂ 'ਚ ਤਾਂ ਪਾਉਣੀ ਨਹੀਂ, ਜਿੰਨੀ ਸਾਨੂੰ ਲਾਗਤ ਹੈ ਲਵਾਂਗੇ ਤਾਂ ਉਨੀ। ਇਹਦਾ ਮਤਲਬ ਇਹ ਹੋਇਆ ਵੀ ਜੇ ਆਪਾਂ ਕਿਸੇ ਦੁਕਾਨਦਾਰ ਤੋਂ ਕੋਈ ਖੰਡ ਲੈਣ ਜਾਈਏ, ਜਿਹੜਾ ਪਾਈਆ ਲਊਗਾ ਉਹਨੂੰ 40 ਰੁਪਏ ਤੇ ਜਿਹੜਾ 10 ਕਿਲੋ ਲਊਗਾ ਉਹਨੂੰ 5 ਰੁਪਏ। ਇਹ HPCL ਇਹ ਨੀਤੀ ਅਪਣਾ ਰਹੀ ਹੈ। ਪੰਜਾਬ ਸਰਕਾਰ ਧਿਆਨ ਦੇਵੇ, ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਵਿੱਤੀ ਨੁਕਸਾਨ ਹੋ ਰਿਹਾ ਹੈ। ਇਹਦੇ ਨਾਲ ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਨੁਕਸਾਨ ਹੋ ਰਿਹਾ ਹੈ, ਡਿਵੈਲਪਮੈਂਟ ਰੁਕ ਰਹੀ ਹੈ ਇਹਦੇ ਨਾਲ। ਜੇ ਹੁਣ ਸਾਨੂੰ 15-15 ਦਿਨ ਲੁੱਕ ਨਹੀਂ ਮਿਲਦੀ, ਸਾਡੀਆਂ ਸੜਕਾਂ ਰੁਕ ਜਾਂਦੀਆਂ, ਠੇਕੇਦਾਰ ਨੂੰ ਲੇਬਰ ਵੀ ਉਨੀ ਪੈਂਦੀ ਹੈ, ਠੇਕੇਦਾਰ ਦੀ ਮਸ਼ੀਨਰੀ ਰੁਕ ਜਾਂਦੀ ਹੈ, ਜਿਹੜਾ ਠੇਕੇਦਾਰ ਦਾ ਕੰਮ ਕਰਨ ਦਾ ਸਮਾਂ ਹੁੰਦਾ ਹੈ, ਉਹ ਬਹੁਤ ਘੱਟ ਜਾਂਦਾ ਹੈ। ਗੌਰਮੈਂਟ ਨੂੰ ਇਸ ਵੱਲ ਧਿਆਨ ਦੇਣਾ ਪੈਂਦਾ। ਜਿਹੜਾ ਠੇਕੇਦਾਰ ਦਾ ਰਿਫਾਈਨਰੀ ਕਰਕੇ, HPCL ਕਰਕੇ ਵਿੱਤੀ ਨੁਕਸਾਨ ਹੋ ਰਿਹਾ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਪੰਜਾਬ ਸਰਕਾਰ ਧਿਆਨ ਦੇਵੇ। ਹਾਂ, ਇੱਕ ਕਲਾਜ਼ ਹੈ, ਜੇ ਇਹ HPCL look ਨਹੀਂ ਦੇ ਸਕਦੀ ਤਾਂ ਇਹ ਸਾਨੂੰ ਲਿਖ ਕੇ ਦੇਣ, ਤੇ ਇੱਕ ਕਲਾਜ਼ ਹੈ ਵੀ ਫਿਰ ਪੰਜਾਬ ਸਰਕਾਰ ਸਾਨੂੰ ਕਹੂਗੀ ਵੀ ਤੁਸੀਂ ਜਿੱਥੋਂ ਮਰਜ਼ੀ ਲੁੱਕ ਲਓ, ਲੁੱਕ ਨੂੰ ਓਪਨ ਕਰਨ। ਪਰ ਇਹ ਕੀ ਕਰਦੇ ਆ, ਸਾਥੋਂ ਪੈਸੇ ਪਹਿਲਾਂ ਜਮ੍ਹਾਂ ਕਰਾ ਲੈਂਦੇ ਆ, ਉਦੋਂ ਇਹ ਕੋਈ ਨਹੀਂ ਦੱਸਦੇ ਵੀ ਸਾਡੇ ਕੋਲ ਲੁੱਕ ਹੈ ਕਿ ਨਹੀਂ ਹੈ। ਜਦੋਂ ਪੈਸੇ ਸਾਡੇ ਜਮ੍ਹਾਂ ਹੋ ਜਾਂਦੇ ਆ, ਇੱਕ ਗੱਡੀ ਦਾ ਹੀ ਰੁਪਈਆ 10-15 ਲੱਖ ਰੁਪਈਆ ਇੱਕ ਗੱਡੀ ਦਾ ਬਣਦਾ ਹੈ। ਠੇਕੇਦਾਰ ਨੇ 10-15 ਲੱਖ ਜਾਂ ਦੋ ਗੱਡੀਆਂ ਨੇ 30 ਲੱਖ ਕਰੋੜ ਤੱਕ ਠੇਕੇਦਾਰ ਨੇ ਜਮ੍ਹਾਂ ਕਰਾਤਾ, ਤਾਂ ਉਦੋਂ ਮੁੜ ਕੇ ਉਹ ਗੱਡੀ ਅੰਦਰ ਜਾਂਦੀ ਹੈ ਤੇ ਲੁੱਕ ਦੇਣੋਂ ਮੁੱਕਰ ਜਾਂਦੇ ਆ। ਉਹਦੇ ਨਾਲ ਠੇਕੇਦਾਰ ਨੂੰ ਦੂਹਰੀ ਮਾਰ ਝੱਲਣੀ ਪੈਂਦੀ ਹੈ। ਇੱਕ ਤਾਂ ਲੁੱਕ ਦੇ ਪੈਸੇ ਰੁਕ ਜਾਂਦੇ ਆ, ਇੱਕ ਠੇਕੇਦਾਰ ਨੂੰ ਲੁੱਕ ਨਹੀਂ ਮਿਲਦੀ, ਠੇਕੇਦਾਰ ਦਾ ਕੰਮ ਰੁਕ ਜਾਂਦਾ ਹੈ। ਜੇ ਪੰਜਾਬ ਸਰਕਾਰ ਇਹਦੇ ਵੱਲ ਧਿਆਨ ਦੇਵੇ ਤੇ ਲੁੱਕ ਨੂੰ ਓਪਨ ਕਰ ਦੇ ਵੀ ਅਸੀਂ ਟੈਕਸ ਪੇਡ ਲੁੱਕ ਜਿੱਥੋਂ ਮਰਜ਼ੀ ਲਈਏ, ਕੋਈ ਰਿਫਾਈਨਰੀ ਦੀ ਬਾਂਹ ਨਹੀਂ, ਚਾਹੇ ਪਾਣੀਪਤ ਰਿਫਾਈਨਰੀ ਤੋਂ ਲਈਏ, ਚਾਹੇ ਇੰਪੋਰਟਡ ਲਈਏ, ਉਹ ਠੇਕੇਦਾਰ ਤੇ ਛੱਡ ਦੇਣ। ਲੁੱਕ ਦੀ ਕੁਆਲਿਟੀ ਪੰਜਾਬ ਸਰਕਾਰ ਚੈੱਕ ਕਰ ਲੇ, ਸਾਨੂੰ ਠੇਕੇਦਾਰ ਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਤਾਂ ਮੈਂ ਸਮਝਦਾ ਹਾਂ ਪੰਜਾਬ ਸਰਕਾਰ ਨੂੰ ਉਹਦੇ 'ਚੋਂ ਕਰੋੜਾਂ ਰੁਪਈਆਂ ਦਾ ਫਾਇਦਾ ਹੋ ਸਕਦਾ ਹੈ, ਜਿਹੜਾ ਆਪਾਂ ਰਿਫਾਈਨਰੀ ਤੋਂ ਢੂਈ ਮਰਾਈ ਜਾਂਦੇ ਹਾਂ। ਇਹ ਸਰਕਾਰ ਨੂੰ ਸਾਡੀ ਬੇਨਤੀ ਹੈ, ਇਸ ਵੱਲ ਧਿਆਨ ਦੇਵੇ, ਫੇਰ ਹੀ ਪੰਜਾਬ ਦੀ ਡਿਵੈਲਪਮੈਂਟ ਵਧੂਗੀ, ਫੇਰ ਹੀ ਕੰਮ ਸਹੀ ਤਰੀਕੇ ਨਾਲ ਨਿਬੜਨਗੇ ਤੇ ਫੇਰ ਹੀ ਸਾਰਾ ਕੁਝ ਪੰਜਾਬ ਦਾ ਹੋ ਸਕੂਗਾ। ਇੱਕ ਤਾਂ, ਹਾਂਜੀ ਹਾਂ।
ਕਾਰਨ ਕੀ ਮੰਨਦੇ ਹੋ ਜਿਹੜੀ ਇਹ ਸਪਲਾਈ ਜਿਹੜੀ ਰੋਕੀ ਆ?
ਕਾਰਨ ਤਾਂ ਦੇਖੋ, ਅਸੀਂ ਇੱਕ ਸਾਜ਼ਿਸ਼ ਹੀ ਮੰਨਾਂਗੇ। ਕਾਰਨ ਤਾਂ ਪੰਜਾਬ ਦੀ ਡਿਵੈਲਪਮੈਂਟ ਰੋਕਣ ਦੀ ਇੱਕ ਸਾਜ਼ਿਸ਼ ਹੀ ਹੈ ਬਹੁਤ ਵੱਡੀ ਇਹ। ਹੋਰ ਤਾਂ ਅਸੀਂ ਜੇ ਤਾਂ ਲੁੱਕ ਪ੍ਰੋਡਕਸ਼ਨ ਨਾ ਹੋਵੇ, ਫਿਰ ਤਾਂ ਆਪਾਂ ਕਹਿ ਸਕਦੇ ਹਾਂ ਜੋ ਯੂਪੀ ਨੂੰ ਤੇ ਹਰਿਆਣਾ ਤੋਂ 100-100 ਗੱਡੀ ਨਿਕਲ ਰਹੀ ਹੈ ਤੇ ਸਾਡੇ ਠੇਕੇਦਾਰਾਂ ਦੇ ਪੈਸੇ ਵੀ ਜਮ੍ਹਾਂ ਤੇ ਸਾਡੀ ਲੁੱਕ ਨਹੀਂ ਆ ਰਹੀ, ਤੇ ਸਾਜ਼ਿਸ਼ ਹੀ ਕਹਾਂਗੇ, ਪੰਜਾਬ ਦੀ ਡਿਵੈਲਪਮੈਂਟ ਨੂੰ ਰੋਕਣ ਲਈ ਲੈ ਲਈਏ, ਜਾਂ ਇਹ ਕਹਿ ਦਈਏ ਵੀ ਹੋ ਸਕਦਾ ਸਰਕਾਰ ਨੂੰ ਫੇਲ ਕਰਨ ਦੀ ਵੀ ਸਾਜ਼ਿਸ਼ ਹੋਵੇ।
ਤੁਸੀਂ ਕਿਹਾ ਪੰਜਾਬ ਸਰਕਾਰ ਵੀ ਸਹਿਯੋਗ ਨਹੀਂ ਕਰ ਰਹੀ, ਜੇ ਫਿਰ ਵੀ ਨਹੀਂ ਕਰਦੇ, ਫਿਰ ਕਿਸ ਤਰ੍ਹਾਂ ਦਾ ਅਗਲਾ ਐਕਸ਼ਨ ਹੈ?
ਜੇ ਪੰਜਾਬ ਸਰਕਾਰ ਸਹਿਯੋਗ ਨਹੀਂ ਕਰਦੀ ਜੀ, ਫਿਰ ਅਸੀਂ ਸਾਡੇ ਫਿਰ ਵਿੱਤੀ ਜਿਹੜਾ ਨੁਕਸਾਨ ਹੁੰਦਾ ਹੈ, ਅਸੀਂ ਫਿਰ ਸਾਡਾ ਸਭ ਤੋਂ ਵੱਡੀ ਜਿਹੜੀ ਤੋਪ ਹੈ, ਹਥਿਆਰ ਆ, ਉਹਦਾ ਪ੍ਰੈਸ ਹੀ ਹੈ। ਅਸੀਂ ਪ੍ਰੈਸ 'ਤੇ ਜਾਵਾਂਗੇ, ਫਿਰ ਅਸੀਂ ਪ੍ਰੈਸ 'ਚ ਜਾ ਕੇ ਉਸ ਤੋਂ ਬਾਅਦ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ 'ਚ ਜਾਵਾਂਗੇ, ਦੱਸਾਂਗੇ ਉੱਥੇ ਜਾ ਕੇ ਆਪਣੇ ਦੁੱਖ ਦੁਖੜੇ।
ਕਿੰਨਾ ਕੁ ਨੁਕਸਾਨ ਹੋ ਰਿਹਾ ਜੀ, ਜੇ ਆਪਾਂ ਵਿੱਤੀ ਨੁਕਸਾਨ ਦੀ ਤੁਸੀਂ ਗੱਲ ਕੀਤੀ ਹੈਗੀ?
ਵਿੱਤੀ ਨੁਕਸਾਨ, ਜਦੋਂ ਇੱਕ ਠੇਕੇਦਾਰ ਦਾ ਪਲਾਂਟ ਚੱਲਦਾ ਹੈ ਲੁੱਕ ਨਾਲ, ਤਾਂ 15-20 ਹਜ਼ਾਰ ਰੁਪਏ ਰੋਜ਼ ਦੀ ਲੇਬਰ ਹੁੰਦੀ ਹੈ, 15-20 ਹਜ਼ਾਰ ਰੁਪਈਆ ਦਾ ਸਟਾਫ ਹੁੰਦਾ ਹੈ। ਜਦੋਂ ਸਾਡਾ ਪਲਾਂਟ ਚੱਲਦਾ, ਜਦੋਂ ਪਲਾਂਟ ਖੜ੍ਹ ਜਾਂਦਾ ਹੈ, ਉਦੋਂ ਫਿਰ ਸਾਨੂੰ ਪਾਈਪਾਂ ਗਰਮ ਕਰਨੀਆਂ, ਹੋਰ ਗਰਮ ਕਰਨੀਆਂ, 10 ਰੋਜ਼ ਦਾ ਠੇਕੇਦਾਰ ਦਾ ਮੈਂ ਸਮਝਦਾ ਲੱਖ ਰੁਪਏ ਦਾ ਨੁਕਸਾਨ ਰੋਜ਼ ਦਾ ਹੁੰਦਾ ਹੈ ਜਿੰਨਾ ਤੇ।
ਇੱਕ ਠੇਕੇਦਾਰ, ਇੱਕ ਠੇਕੇਦਾਰ ਦਾ।
ਹਾਂਜੀ, ਇੱਕ ਠੇਕੇਦਾਰ ਦਾ 1 ਲੱਖ ਰੁਪਏ ਦਾ ਨੁਕਸਾਨ ਰੋਜ਼ ਦਾ ਹੁੰਦਾ ਹੈ ਲੁੱਕ ਲੇਟ ਹੋਣ ਨਾਲ।
ਇਹ ਕਿੰਨੀ ਕੁ ਸਮੇਂ ਤੋਂ ਜਿਹੜੀ ਹੋ ਰਹੀ ਹੈ ਘਟਨਾ?
ਪਹਿਲਾਂ ਵਿੱਚ ਵਿੱਚ ਦੀ ਪ੍ਰੋਬਲਮ ਤਾਂ ਆਉਂਦੀ ਰਹਿੰਦੀ ਸੀ, ਪਰ 1 ਅਪ੍ਰੈਲ ਤੋਂ ਤਾਂ ਲੁੱਕ ਬਿਲਕੁਲ ਹੀ ਬੰਦ ਹੈ। ਜਾਂ ਕਹਿ ਦਈਏ ਵੀ ਇੱਕ ਠੇਕੇਦਾਰ ਨੂੰ 10 ਗੱਡੀਆਂ ਚਾਹੀਦੀਆਂ, ਉਹਨੂੰ ਇੱਕ ਗੱਡੀ ਹੀ ਦੇ ਰਹੇ ਹੈ, ਉਹ ਵੀ 15 ਦਿਨਾਂ ਬਾਅਦ।
ਜਦੋਂ ਵੋਟਾਂ ਦੀ ਬਸ
ਹਾਂ ਬਰਿੰਦਰ ਜੀ,
ਪੰਜਾਬ ਸਰਕਾਰ ਦੇ ਸਾਰੇ ਕੰਮ ਬੰਦ ਹੋਏ ਪਏ ਹੈ, ਵੋਟਾਂ ਕਰਕੇ ਵੀ ਹੋ ਸਕਦਾ ਹੈ।
ਹਾਂ, ਪੰਜਾਬ ਸਰਕਾਰ ਦੇ ਜਦੋਂ ਲੁੱਕ ਹੀ ਨਹੀਂ ਆਊਗੀ ਤੇ ਇਹਦਾ ਮਤਲਬ ਸੜਕਾਂ ਰੁਕਣਗੀਆਂ ਹੀ। ਇਹ ਹੈ। ਹੁਣ
ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਇਸ ਮਾਮਲੇ ਵਿੱਚ?
ਅਸੀਂ ਚਿੱਠੀਆਂ ਲਿਖੀਆਂ, ਮਾਨਯੋਗ ਸੈਕਟਰੀ ਸਾਹਿਬ ਨੂੰ ਲਿਖੀਆਂ, ਪੰਜਾਬ ਗਵਰਨਮੈਂਟ ਨੂੰ ਚਿੱਠੀਆਂ ਲਿਖੀਆਂ ਸੀ ਵੀ ਇਹਦੇ ਵੱਲ ਧਿਆਨ ਦੇਵੇ, ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀ ਦਿੱਤੀ ਅਸੀਂ, ਮੇਲ ਪਾਈ ਹੈ।
ਅੱਜ ਪੰਜਾਬ ਭਰ ਦੇ ਆਏ ਠੇਕੇਦਾਰ ਤੁਹਾਡੇ ਇਸ ਕੰਪਨੀ?
ਹਾਂ, ਸਾਡੇ ਮੇਨ ਨੁਮਾਇੰਦੇ ਆਏ ਆ ਅਸੀਂ ਸਾਡੀ, ਕਿਉਂਕਿ ਅੱਜ ਪ੍ਰੈਸ ਕਾਨਫਰੰਸ ਸੀ, ਮੀਟਿੰਗ ਨਹੀਂ ਸੀ, ਤਾਂ ਮੇਨ ਪੰਜਾਬ ਦੇ ਨੁਮਾਇੰਦੇ ਸਾਡੇ ਹੈਗੇ ਆ, ਸਾਡੇ ਜਿਹੜੇ ਜ਼ਿਲ੍ਹੇ ਨੂੰ ਡੀਲ ਕਰਦੇ ਉਹ ਹੋਏ।
ਜੇ ਸਰਕਾਰ ਨੇ ਕੋਈ ਜਿਸ ਤਰ੍ਹਾਂ ਤੁਸੀਂ ਕਿਹਾ ਮੇਲ ਦਾ ਕੋਈ ਜਵਾਬ ਨਾ ਆਇਆ, ਕੀ ਲੱਗਦਾ ਕੋਈ ਅਗਲਾ ਸੰਘਰਸ਼ ਫਿਰ ਉਲੀਕਣ ਦੀ ਹੈਗੀ ਹੈ ਕੋਈ ਤਿਆਰੀ?
ਬਿਲਕੁਲ ਸੰਘਰਸ਼ ਲਿਖਣ ਦੀ ਤਿਆਰੀ ਹੈ ਜੀ। ਫਿਰ ਅਸੀਂ ਹਾਈ ਕੋਰਟ ਜਾ ਕੇ ਵੱਡੇ ਵੱਡੇ ਵਕੀਲਾਂ ਨਾਲ ਗੱਲ ਕਰਾਂਗੇ। ਸਰਕਾਰ ਨੂੰ ਵੀ ਜਦੋਂ ਸਾਡਾ ਟਾਈਮ ਟੱਪ ਜਾਂਦਾ, ਸਰਕਾਰ ਕਹਿੰਦਾ ਵੀ ਸਾਨੂੰ ਟਾਈਮ ਦਿੰਦੀ ਹੈ, ਸਰਕਾਰ ਸਾਨੂੰ ਜੁਰਮਾਨੇ ਕਰਦੀ ਹੈ। ਉਹ ਕਹਿੰਦੇ ਵੀ ਸਰਕਾਰ ਨਾਲ ਉਸ ਹਿਸਾਬ ਨਾਲ ਅਸੀਂ ਗੱਲ ਕਰਾਂਗੇ ਵੀ ਦੱਸੋ ਇਹਦਾ ਹੁਣ ਕੀ ਕਰੋਗੇ ਤੁਸੀਂ। ਅਸੀਂ ਮਾਨਯੋਗ ਹਾਈ ਕੋਰਟ ਸਾਹਮਣੇ ਆਪਦਾ ਦੁੱਖ ਰੱਖਾਂਗੇ ਜਾ ਕੇ ਸਾਰਾ।
ਇੱਕ ਪਾਸੇ ਜਿਹੜੇ ਪੰਜਾਬ 'ਚ ਇਹ ਰਿਫਾਈਨਰੀ ਲੱਗਿਆ, ਪੋਲੂਸ਼ਨ ਹੈ ਜਿਹੜਾ ਪੰਜਾਬ ਵਾਸੀ ਲੈ ਰਹੇ ਤੇ ਜਿਹੜਾ ਫਾਇਦਾ ਹੈਗਾ ਉਹ ਦੂਸਰੇ ਸੂਬੇ ਲੈ ਰਹੇ।
ਇਹ ਤਾਂ ਜੀ ਹੁਣ ਦੇਖੋ ਵੱਡੇ ਲੈਵਲ ਦੇ ਕੰਮ ਹੈ, ਤੇ ਇਹ ਤਾਂ ਹੁਣ ਆਪਾਂ ਤੁਹਾਨੂੰ ਵੀ ਪਤਾ ਹੋਊਗਾ ਵੀ ਕਿਉਂ ਰੋਕਤੀ, ਔਰ ਨਾਲੇ ਇਹੋ ਜਿਹੇ ਸਮੇਂ 'ਚ ਰੋਕਤੀ ਜਦੋਂ ਕਿ ਇਲੈਕਸ਼ਨ ਹੋ ਰਹੀ ਹੈ।
ਇਲੈਕਸ਼ਨ ਹੋ ਰਹੇ ਹੁਣ,
ਇਹ ਤਾਂ ਫਿਰ ਸਾਜ਼ਿਸ਼ ਹੀ ਕਹਿ ਸਕਦੇ ਆਪਾਂ।
ਇਹ ਤੁਹਾਨੂੰ ਕਦੋਂ ਤੋਂ ਆ ਰਹੀ ਹੈ ਪ੍ਰੋਬਲਮ?
ਪ੍ਰੋਬਲਮ ਕਦੋਂ ਤੋਂ ਆ ਰਹੀ ਹੈ?
1 ਅਪ੍ਰੈਲ ਤੋਂ ਪ੍ਰੋਬਲਮ ਮੇਨ ਤਾਂ ਥੋੜ੍ਹੀ ਮੋਟੀ ਪ੍ਰੋਬਲਮ ਤਾਂ ਵਿੱਚ ਦੀ ਆਉਂਦੀ ਹੈ, ਕਈ 10 ਦਿਨ ਆ ਗਈ ਜਾਂ 5 ਦਿਨ ਆ ਗਈ, ਉਹ ਚਲੋ ਅਸੀਂ ਉਹਦੇ ਬਾਅਦ ਧਿਆਨ ਦਿੱਤਾ, ਪਰ ਹੁਣ ਜਿਹੜੀ ਪ੍ਰੋਬਲਮ 1 ਅਪ੍ਰੈਲ ਤੋਂ ਤਾਂ ਬਹੁਤ ਵੱਡੀ ਪ੍ਰੋਬਲਮ ਹੋਈ।
ਮਹੀਨਾ ਡੇਢ ਮਹੀਨਾ।
ਤੇ ਰਿਫਾਈਨਰੀ ਵਿੱਚ ਡੇਲੀ ਦੀ ਗੱਡੀਆਂ ਕਿੰਨੀ ਕੁ ਨਿਕਲ ਜਾਂਦੀਆਂ?
ਮੇਰੇ ਖਿਆਲ 'ਚ 100-150 ਗੱਡੀ ਨਿਕਲ ਜਾਂਦੀ ਹੈ ਜੀ।
ਤੇ ਪੰਜਾਬ ਦੇ ਵਿੱਚ ਤੁਸੀਂ ਕਹਿ ਰਹੇ ਹੋ ਬਹੁਤ ਘੱਟ ਮਿਲ ਰਹੀ ਹੈ,
ਤੇ 150 ਗੱਡੀ 'ਚੋਂ ਹੁਣ ਤਾਂ ਪੰਜਾਬ ਨੂੰ ਗੱਡੀਆਂ ਹੀ 150 ਗੱਡੀ 'ਚੋਂ 2 ਜਾਂ 3 ਦੇ ਰਹੀ ਸੀ, ਬਾਕੀ ਸਾਰੇ ਯੂਪੀ ਤੇ ਉਹ ਦੇ ਰਹੇ ਸੀ।
ਦੋ ਚਾਰ ਗੱਡੀਆਂ ਨਾ।
ਤੇ ਫਿਲਹਾਲ ਕੰਮ ਚੱਲ ਰਿਹਾ ਸਰ?
ਕੰਮ ਬਾਹਲੇ ਵੱਡੇ ਲੈਵਲ ਤੇ ਨਹੀਂ ਚੱਲ ਰਹੇ, ਕਿਉਂਕਿ ਸੈਂਟਰ ਗਵਰਨਮੈਂਟ ਨੇ ਜਿਹੜੀ ਪੰਜਾਬ ਸਰਕਾਰ ਨੂੰ ਹੁਣ FDR ਹੀ ਰੋਕੀ ਹੋਈ ਹੈ। ਜੇ ਅਸੀਂ ਕਹਿ ਦਈਏ ਵੀ ਪੰਜਾਬ ਸਰਕਾਰ ਕੰਮ ਨਹੀਂ ਲਾ ਰਹੀ, ਇਹ ਵੀ ਮਾੜੀ ਗੱਲ ਹੈ, ਕਿਉਂਕਿ ਜਦੋਂ ਸੈਂਟਰ ਪੈਸੇ ਨਹੀਂ ਦੇਊਗੀ, 8600 ਕੇ ਕਿੰਨੇ ਕਰੋੜ ਰੋਕਿਆ ਹੋਇਆ ਹੈ, ਪਰ ਫਿਰ ਵੀ ਚਲੋ ਇੱਧਰ ਉੱਧਰ ਕਰਕੇ ਜਿੰਨੇ ਕੁ ਬਹੁਤ ਜ਼ਰੂਰੀ ਕੰਮ ਸੀਗੇ ਉਹ ਜ਼ਰੂਰ ਸਰਕਾਰ ਨੇ ਲਾਏ ਹੈ, ਬਹੁਤ ਘੱਟ ਤੇ ਜਿੰਨੇ ਬਹੁਤ ਅਰਜੈਂਟ ਕਿਤੋਂ ਫੰਡ।
ਸਾਲ ਡੇਢ ਸਾਲ ਹੋ ਗਿਆ, ਕੋਈ ਟੈਂਡਰ ਲੱਗਿਆ ਨਹੀਂ ਵੱਡਾ ਜਿਹੜਾ ਕੰਮ ਹੋਣਾ ਹੋਵੇ।
ਉਹ ਤਾਂ ਫਿਰ ਜਿੰਨਾ ਚਿਰ ਸੈਂਟਰ ਸਰਕਾਰ FDR ਨਹੀਂ ਦੇਊਗੀ ਜੀ, ਹੁਣ ਪੰਜਾਬ ਸਰਕਾਰ ਵੀ ਕਿੱਥੋਂ ਪੈਸੇ ਲਿਆਊਗੀ? ਛੋਟਾ ਜਿਹਾ ਸਟੇਟ ਆਪਣਾ, ਤੇ ਮੇਨ ਟੈਕਸ ਆ ਜਿਹੜੇ ਉਹ ਤਾਂ ਸੈਂਟਰ ਕੋਲ ਹੀ ਜਾਂਦੇ, ਇਨਕਮ ਟੈਕਸ ਸੈਂਟਰ ਕੋਲ ਜਾਂਦਾ ਹੈ, GST centre ਕੋਲ ਜਾਂਦੀ ਹੈ, ਕੀ ਨਹੀਂ ਜਾਂਦਾ ਸੈਂਟਰ ਕੋਲੇ? ਆਪਾਂ ਤਾਂ ਉੱਥੋਂ ਹੀ ਲੈਣੇ ਹੁੰਦੇ ਫੰਡ। ਚਲੋ ਫਿਰ ਨਾ ਇਹ ਹੈ, ਕਿਉਂਕਿ ਅਸੀਂ ਤਾਂ ਐਸੋਸੀਏਸ਼ਨ ਸਾਡੀ ਕਿਸੇ ਪਾਰਟੀ ਦੀ ਨਹੀਂ ਹੈਗੀ, ਤੇ ਪਰ ਜੇ ਕਿਸੇ ਪਾਰਟੀ ਬਾਰੇ ਸਹੀ ਬੋਲਣਾ ਪਊਗਾ ਤਾਂ ਝਿਜਕ ਵੀ ਸਾਨੂੰ ਕੋਈ ਨਹੀਂ ਹੈਗੀ। ਵੀ ਹੁਣ ਜੇ ਸੈਂਟਰ ਸਰਕਾਰ ਨੇ FDR ਰੋਕੀ ਹੈ ਤਾਂ ਪੰਜਾਬ ਦੀ ਡਿਵੈਲਪਮੈਂਟ ਰੋਕੀ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ।
ਠੇਕੇਦਾਰਾਂ ਦੇ ਬਿੱਲ ਵੀ ਪਏ।
ਇਹ ਬਿੱਲ ਸਾਡੇ ਕੀਤੇ ਹੋਏ ਕੰਮ ਹੈ ਜਿਹੜੇ, ਉਹ ਅਸੀਂ ਮਾਨਯੋਗ ਹਾਈ ਕੋਰਟ 'ਚ ਗਏ ਹੋਏ ਆ, ਹਾਈ ਕੋਰਟ ਨੇ ਆਰਡਰ ਕੀਤੇ ਆ ਵੀ ਦਿਓ, ਤੇ ਉਹ ਵੀ ਹਜੇ ਉਹਨਾਂ ਤੇ ਕੋਈ ਅਮਲ ਨਹੀਂ ਹੋਇਆ, ਕਿਉਂਕਿ ਦੇਣਗੇ ਤਾਂ ਹੀ ਨਾ ਜੇ ਪੈਸੇ ਹੋਣਗੇ ਤਾਂ।
ਹੁਣ ਜਿਵੇਂ ਤੁਸੀਂ ਦੱਸਿਆ ਕਿ ਅਸੀਂ ਪੇਮੈਂਟ ਡਿਪੋਜ਼ਿਟ ਕਰਵਾ ਦਿੰਦੇ ਹਾਂ ਤੇ ਸਾਨੂੰ ਗੱਡੀ ਨਹੀਂ ਦਿੰਦੇ ਲੁੱਕ ਦੀ।
ਹਾਂਜੀ।
ਤੇ ਕਿੰਨੀ ਪੇਮੈਂਟ ਜਿਹੜੀ ਪੈਂਡਿੰਗ ਪਈ ਹੁਣ?
ਫਾਈਨੈਂਸ ਦੀ
ਹਰ ਇੱਕ ਠੇਕੇਦਾਰ ਦੀ ਹੋ 20, 25 25 ਲੱਖ ਤਾਂ ਹਰ ਇੱਕ ਠੇਕੇਦਾਰ ਜਮ੍ਹਾਂ ਹੋਊ ਉੱਥੇ।
ਜਿਹੜਾ 20-25 ਲੱਖ ਦੇ ਠੇਕੇਦਾਰ ਦਾ ਜਮ੍ਹਾਂ ਹੈ, ਤੇ ਜਦੋਂ ਬਾਹਲਾ ਨਾਲੋਂ 10 ਠੇਕੇਦਾਰਾਂ ਦੇ ਜਮ੍ਹਾਂ ਹੋਵੇ ਤਾਂ 2.5 ਕਰੋੜ ਹੋ ਗਿਆ। ਇਹ ਤਾਂ ਮਤਲਬ ਕਿ ਇੱਕ ਦਿਨ ਦਾ ਹੁੰਦਾ ਹੈ, ਦੂਜੇ ਦਿਨ ਫਿਰ 2.5 ਕਰੋੜ, ਤੀਜੇ ਦਿਨ ਐਂ ਕਰਦੇ ਠੇਕੇਦਾਰ। ਠੇਕੇਦਾਰ ਤਾਂ ਮਜਬੂਰੀ ਹੈ, ਠੇਕੇਦਾਰ ਤਾਂ ਫਸਿਆ ਹੋਇਆ ਹੈ, ਠੇਕੇਦਾਰ ਭੱਜ ਨਹੀਂ ਸਕਦਾ।
ਤੇ ਮੈਂ ਟੈਂਡਰ ਵੀ ਹੁੰਦਾ ਹੀ ਨਾ ਲੁੱਕ ਦਾ?
ਹਾਂਜੀ।
ਲੁੱਕ ਦਾ ਟੈਂਡਰ ਵੀ ਹੁੰਦਾ ਲਗਾਇਆ?
ਤੁਹਾਡਾ ਕੰਪਨੀ ਨਾਲ ਕੀ ਐਗਰੀਮੈਂਟ ਹੁੰਦਾ ਹੈ?
ਸਾਡਾ ਨਹੀਂ ਹੁੰਦਾ ਜੀ।
ਸਾਡਾ ਨਹੀਂ ਹੁੰਦਾ। ਸਾਡੇ ਤਾਂ ਸਾਨੂੰ ਸਟੇਟ ਗਵਰਨਮੈਂਟ ਨੇ ਜਦੋਂ ਅਸੀਂ ਟੈਂਡਰ ਲੈਣੇ ਆ ਤਾਂ ਕੰਪਲਸਰੀ ਕੀਤਾ ਹੋਇਆ ਵੀ ਤੁਸੀਂ ਲੁੱਕ ਰਾਮੇ ਰਿਫਾਈਨਰੀ ਤੋਂ ਲੈਣੀ ਹੈ।
ਸਾਡਾ ਤਾਂ ਪੰਜਾਬ
ਪਹਿਲਾਂ ਇੱਕ ਗੱਲ ਕਲੀਅਰ ਕਰ ਦਿਓ ਜੀ ਤੁਸੀਂ ਕਿ ਤੁਹਾਡਾ ਰਿਫਾਈਨਰੀ ਨਾਲ ਹੈ ਜਾਂ HPCL ਨਾਲ ਹੈ?
HPCL।
ਤੇ ਰਿਫਾਈਨਰੀ ਦਾ ਤਾਂ ਕੋਈ ਰੌਲਾ ਨਹੀਂ ਨਾ?
ਨਹੀਂ, ਰਿਫਾਈਨਰੀ ਨਾਲ ਨਹੀਂ ਸਾਡੀ ਨਾ ਜਿਹੜੀ
ਉਹਨਾਂ ਨੇ ਕਿਉਂ ਬੰਦ ਕਰਤੀ ਤੁਹਾਨੂੰ?
ਇਹ ਤਾਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇਹਨਾਂ ਨੇ ਤਾਂ ਇਹ ਕੋਈ ਸਾਜ਼ਿਸ਼ ਤਹਿਤ ਹੀ ਬੰਦ ਕੀਤੀ ਉਹ ਕਹਿ ਸਕਦੇ
ਉਹਨਾਂ ਨੂੰ ਉੱਪਰੋਂ ਪ੍ਰੈਸ਼ਰ ਹੋਊਗਾ ਵੀ ਸਟੇਟਾਂ 'ਚ ਦੇਣੀ ਹੈ। ਦੂਸਰੀਆਂ ਸਟੇਟਾਂ ਨੂੰ ਜ਼ਿਆਦਾ ਪ੍ਰੋਡਕਸ਼ਨ।
ਦੂਜੀਆਂ ਸਟੇਟਾਂ ਨੂੰ ਜਾ ਰਹੀ ਹੈ, ਯੂਪੀ ਨੂੰ ਜਾ ਰਹੀ ਹੈ, ਹਰਿਆਣਾ ਨੂੰ ਜਾ ਰਹੀ ਹੈ ਔਰ ਪੰਜਾਬ ਨਾਲੋਂ ਸਸਤੀ ਜਾ ਰਹੀ ਹੈ। 3000 ਤੋਂ ਲੈ ਕੇ 4500 ਰੁਪਏ ਪ੍ਰਤੀ ਟਨ ਪੰਜਾਬ ਨਾਲੋਂ ਸਸਤੀ ਲੁੱਕ ਜਾ ਰਹੀ ਹੈ ਇਹਨਾਂ ਸਟੇਟਾਂ ਨੂੰ।
ਇਸ ਗੱਲ ਦਾ ਤੁਹਾਡੇ ਕੋਲੇ ਕੀ ਬੇਸ ਹੈ ਇਹ ਗੱਲ ਦਾ ਵੀ ਉਹਨਾਂ ਕੋਲੋਂ ਸਸਤੀ ਜਾ ਰਹੀ ਹੈ ਤੇ ਆਪਾਂ ਨੂੰ ਨਹੀਂ?
ਉਹ ਤਾਂ ਤੁਸੀਂ ਆਨਲਾਈਨ ਜਾਂ ਅਸੀਂ ਤੁਹਾਨੂੰ ਬਿੱਲ ਵੀ ਪੇਸ਼ ਕਰ ਦਾਂਗੇ, ਯਾਨੀ ਉਹ ਤਾਂ ਸਪਸ਼ਟ ਹੈ, ਕੋਈ ਵੀ ਤੁਸੀਂ ਪਤਾ ਕਰ ਸਕਦੇ ਹੋ, ਬਿੱਲ ਕਢਾਓ, ਫਿਰ ਸੇਲ ਚੋਂ ਨਿਕਲੇ ਹੋਣਗੇ ਬਿੱਲ।
ਤੁਸੀਂ ਲੈ ਆਏ ਹੋ ਕੋਈ ਇਹੋ ਜਿਹਾ?
ਹਾਂਜੀ, ਪੰਜਾਬ ਅਸੀਂ ਲਿਆਂਦੇ ਨਹੀਂ, ਤੁਹਾਨੂੰ ਪਤਾ ਨਹੀਂ ਜਿਹਦੀ ਲੋੜ ਪਊਗੀ, ਨਹੀਂ ਤਾਂ ਲਿਆ ਸਕਦੇ ਹਾਂ।
ਸਾਨੂੰ ਅਸੀਂ ਵੀ ਕੋਈ ਸਾਡੇ ਖਾਪਾ ਅਸੀਂ ਕਿੱਥੋਂ ਕੱਢੀਏ ਫਿਰ? ਇਹ ਤਾਂ ਸਾਨੂੰ ਟਾਈਮ ਲੱਗੂਗਾ ਨਾ ਇਸ ਗੱਲ ਦਾ ਕੰਮ। ਜੇ ਤੁਹਾਡੇ ਕੋਲੇ ਹੁੰਦਾ ਤਾਂ ਸਾਨੂੰ ਆਸਾਨ ਹੋਣਾ ਸੀ।
ਤੁਹਾਨੂੰ ਪ੍ਰੋਵਾਈਡ ਕਰਦੇ ਪ੍ਰੋਵਾਈਡ।
ਹੈ ਨਾ? ਕੋਈ ਕਾਗਜ਼ ਪੱਤਰ ਹੋਵੇ ਸਾਨੂੰ ਸੌਖਾ ਰਹਿੰਦਾ ਹੈ, ਟਾਈਮ ਬਰਬਾਦ ਹੋਊਗਾ ਸਾਡਾ।
ਆਪਸ਼ਨ ਹੈਗੀ ਆ, ਹੋਰ ਵੀ ਲੁੱਕ ਚੱਕ ਸਕਦੀ ਆ।
ਇਹ ਗਲਤੀ ਹੈ ਸਾਡੀ, ਲਿਆਉਣਾ।
ਨਹੀਂ, ਕੋਈ ਨਹੀਂ।
ਪੰਜਾਬ ਕੱਲੀ ਮੋਨੋਪੋਲੀ ਆ।
ਪੰਜਾਬ ਤਾਂ ਆਪਣੀ ਲੈਣੀ ਉੱਥੋਂ।
ਪੰਜਾਬ ਵਿੱਚ ਲੈਣੀ ਪਊਗੀ।
ਇੱਕ ਇਹ ਮਸਲਾ ਤਾਂ ਖਤਮ ਹੋ ਗਿਆ, ਇੱਕ ਹੋਰ ਮਸਲਾ ਹੈ।
ਇੱਕ ਮਸਲਾ ਲੋਕਾਂ ਦਾ ਮਸਲਾ, ਇੱਕ ਹੋਰ ਮਸਲਾ ਹੈ।
ਹਾਂਜੀ ਹਾਂਜੀ।
ਇਹਨੂੰ ਦੂਜੀ ਵੀਡੀਓ 'ਚ ਚਲਾਇਓ ਅੱਡੇ ਨੂੰ। ਮਤਲਬ ਪੰਜਾਬ ਸਰਕਾਰ ਨੇ ਬਹੁਤ ਥੋੜੇ ਫੰਡ ਪ੍ਰੋਵਾਈਡ ਕਰਕੇ ਟੈਂਡਰ ਲਏ ਆ। ਹੁਣ ਇਲੈਕਸ਼ਨਾਂ ਤੋਂ ਕੋਈ 15-20 ਦਿਨ ਪਹਿਲਾਂ ਅਲਾਟ ਹੋ ਗਏ ਸੀ ਟੈਂਡਰ, ਤੇ ਉਹਦੇ ਮੋਸਟਲੀ ਜਿਹੜੇ ਫੰਡ ਹੈ ਲਿੰਕ ਰੋਡਾਂ ਦੇ ਲਏ ਆ, ਜਿੱਥੇ ਬਹੁਤ ਪਿੰਡ ਤੰਗ ਸੀਗੇ ਉਹਦੇ ਮੋਸਟਲੀ ਫੰਡ ਮਾਰਕੀਟ ਕਮੇਟੀਆਂ ਨੂੰ ਦੇਣੇ ਆ। ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਲੱਗਿਆ, ਮਾਰਕੀਟ ਕਮੇਟੀ ਸੈਕਟਰੀ ਉਹ ਚੱਕ ਦਿੰਦਾ ਹੈ। ਫਰੀਦਕੋਟ ਤੇ ਕੋਟਕਪੂਰੇ ਇਹ ਟੈਂਡਰ ਅਲਾਟ ਹੋਇਆ ਨੂੰ ਕਾਫੀ ਟਾਈਮ ਹੋ ਗਿਆ। ਇਹਨਾਂ ਦਾ ਸੈਕਟਰੀ ਹੈ ਜਗਵੀਰ ਕੁਮਾਰ। ਜਗਵੀਰ ਕੁਮਾਰ ਕੋਟਕਪੂਰੇ ਦਾ ਵੀ, ਜਗਵੀਰ ਕੁਮਾਰ ਫਰੀਦਕੋਟ ਦਾ ਵੀ ਮਾਰਕੀਟ ਕਮੇਟੀ ਦਾ ਸੈਕਟਰੀ ਹੈ। ਉਹਨਾਂ ਨੇ ਇਹਦੇ ਫੰਡ ਪ੍ਰੋਵਾਈਡ ਕਰਨੇ ਆ। ਪਹਿਲਾਂ ਤਾਂ ਜਗਵੀਰ ਕੁਮਾਰ ਜੀ ਲੈਂਦੇ ਸੀ ਜੀ 50 ਪੈਸੇ, ਜੇ ਕਰੋੜ ਰੁਪਇਆ ਦੇਣਾ ਹੈ ਤਾਂ 50,000 ਰੁਪਇਆ ਉਹ ਗਲ 'ਚ ਹੱਥ ਪਾ ਕੇ ਲੈਂਦੇ ਸੀਗੇ। ਹੁਣ ਜਗਵੀਰ ਕੁਮਾਰ ਜੀ ਨੇ ਬਿਲਕੁਲ ਫੰਡ ਬੰਦ ਕਰਤੇ, ਫੰਡ ਪਏ ਹੈ। ਪੰਜਾਬ ਸਰਕਾਰ ਦੀ ਡਿਵੈਲਪਮੈਂਟ ਕਹਿੰਦੇ ਰੁਕਦੀ ਆ, ਰੁਕ ਜੇ, ਇਲੈਕਸ਼ਨ ਦਾ ਟਾਈਮ ਹੈ, ਸੜਕਾਂ ਨਹੀਂ ਬਣਦੀਆਂ ਨਾ ਬਣਨ। ਅਸੀਂ 1% ਤੋਂ ਘੱਟ ਮੈਂ ਫੰਡ, 1% ਕਮਿਸ਼ਨ ਲਏ ਤੋਂ ਬਿਨਾਂ ਮੈਂ ਫੰਡ ਰਿਲੀਜ਼ ਨਹੀਂ ਕਰਨੇ। ਜੇ ਸਾਡੀ ਗੱਲ ਗਲਤ ਹੈ, ਜਗਵੀਰ ਦਾ ਸਾਡੇ ਕੋਲ ਨੰਬਰ ਹੈਗਾ, ਤੁਸੀਂ ਪੁੱਛ ਲਿਓ ਵੀ ਤੂੰ ਪੈਸੇ ਪਏ ਹੋਣ ਦੇ ਬਾਵਜੂਦ ਵੀ ਫੰਡ ਕਿਉਂ ਨਹੀਂ ਕਰਦਾ। ਠੀਕ ਹੈ ਜੀ। ਪੰਜਾਬ ਸਰਕਾਰ ਕਹਿੰਦੀ ਹੈ ਵੀ ਸਾਡਾ ਕੋਈ ਅਧਿਕਾਰੀ ਪੈਸੇ ਨਹੀਂ ਲੈ ਰਿਹਾ, ਤੇ ਜਗਵੀਰ ਕੁਮਾਰ ਕੋਟਕਪੂਰੇ ਤੇ ਫਰੀਦਕੋਟ ਚੋਂ ਹਿੱਕ ਠੋਕ ਕੇ ਪੈਸੇ ਲੈ ਰਹੇ ਆ। ਹੋ ਸਕਦਾ ਇਹਦੇ ਨਾਲ ਪੋਲੀਟੀਕਲ ਬੰਦੇ ਵੀ ਰਲੇ ਹੋਣਗੇ, ਸਾਨੂੰ ਉਹਦੇ ਮਾੜੀ ਮੋਟੀ ਕੰਟਰੋਲ ਪਈ ਹੈ। ਠੀਕ ਹੈ ਜੀ। ਪੰਜਾਬ ਸਰਕਾਰ ਵੱਲ, ਸਰਕਾਰ ਧਿਆਨ ਦੇਵੇ। ਅਸੀਂ ਰਿਟਨ 'ਚ ਵੀ ਵਿਜੀਲੈਂਸ ਨੂੰ ਲਿਖਾਂਗੇ ਕਿ ਇਹੋ ਜਿਹੇ ਕਰਪਟ ਅਧਿਕਾਰੀਆਂ ਵਿਰੁੱਧ ਸਖਤ ਕਾਰਵਾਈ ਪੰਜਾਬ ਸਰਕਾਰ ਕਰੇ ਜੀ। ਹੁਣ ਪੰਜਾਬ ਦੀ ਜਿਹੜੇ ਡਿਵੈਲਪਮੈਂਟ 'ਚ ਰੋੜਾ ਬਣਦੇ ਆ ਤੇ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਘਰੇ ਤੋਰੇ, ਇਹਨਾਂ ਦਾ ਕੋਈ ਉਹ ਨਹੀਂ ਰਹਿ ਜਾਂਦਾ ਇੱਥੇ।
ਪੰਜਾਬ ਸਰਕਾਰ ਤਾਂ ਕਹਿੰਦੇ 300 ਤੋਂ ਵੱਧ ਭ੍ਰਿਸ਼ਟਾਚਾਰ ਦੇ ਅਸੀਂ ਮਾਮਲੇ ਰੱਦ ਕਰਤੇ।
ਉਹ ਜੀ ਹੁਣ ਪੰਜਾਬ ਸਰਕਾਰ ਠੀਕ ਹੈ ਵੀ ਘਟਿਆ ਭ੍ਰਿਸ਼ਟਾਚਾਰ, ਇਹ 'ਚ ਕੋਈ ਸ਼ੱਕ ਨਹੀਂ, ਪਰ ਜੇ ਬੰਦ ਬੰਦ ਹੁੰਦੇ ਨਹੀਂ ਭ੍ਰਿਸ਼ਟਾਚਾਰ ਹੋਇਆ, ਜਿਹੜੇ ਅਫਸਰ ਲੈਂਦੇ ਆ ਹਿੱਕ ਠੋਕ ਕੇ ਲੈਂਦੇ ਆ ਜੀ ਉਹ।
ਜਿਵੇਂ ਤੁਸੀਂ ਕਹਿ ਰਹੇ ਹੋ ਸ਼ਰੇਆਮ ਹੀ ਲੈ ਰਿਹਾ ਜਾਂ
ਬਿਲਕੁਲ ਸ਼ਰੇਆਮ ਲੈ ਰਹੇ ਜੀ। ਇੱਕ ਨਹੀਂ ਲੈ ਰਿਹਾ, ਇੱਕ ਨਹੀਂ ਲੈ ਰਿਹਾ, ਬਹੁਤ ਲੈ ਰਹੇ ਜੀ। ਇਹ ਨਹੀਂ ਇਕੱਲਾ ਲੈ ਰਿਹਾ, ਬਹੁਤ ਲੈ ਰਹੇ। ਸੈਕਟਰੀ ਮੋਸਟਲੀ ਕਮਿਸ਼ਨ ਲਏ ਤੋਂ ਬਿਨਾਂ ਫੰਡ ਰਿਲੀਜ਼ ਨਹੀਂ ਕਰਦੇ ਮਾਰਕੀਟ ਕਮੇਟੀਆਂ ਦੇ। ਇਹ ਸਾਡੀ ਤੁਸੀਂ ਐਂ ਸਮਝ ਲਓ ਵੀ ਮਜਬੂਰੀ ਹੈ, ਮੰਦਭਾਗਾ ਲਾ ਲਓ ਤੁਸੀਂ ਇਹ, ਕਿਉਂਕਿ ਅਸੀਂ ਸਿੱਧੇ ਫੰਡ ਨਹੀਂ ਲੈਣੇ ਹੁੰਦੇ, ਫੰਡ ਲੈਂਦੇ ਐਕਸੀਅਨਾਂ ਨੇ। ਠੀਕ ਹੈ ਜੀ। ਤੇ ਜਦੋਂ ਐਕਸੀਅਨ ਨਾਲ ਅਸੀਂ ਗੱਲ ਕਰਦੇ ਹਾਂ ਤੇ ਉਹ ਕਹਿੰਦੇ ਵੀ ਜਾਓ ਫਿਰ ਕਰੋ ਜੁਗਾੜ, ਪਰ ਅਸੀਂ ਤਾਂ ਕੀਤਾ ਨਹੀਂਗਾ ਤੇ ਜਗਮੀਤ ਕੁਮਾਰ ਨੇ ਫੰਡ ਰੋਕੇ ਹੋਏ ਆ।
ਤੁਸੀਂ ਕਿਹਾ ਵੀ ਪਹਿਲਾਂ ਉਹ 50 ਪੈਸੇ ਲੈਂਦੇ ਆ, ਹੁਣ ਉਹਨਾਂ ਨੇ ਵਧਾ ਕੇ 1 ਰੁਪਏ ਕਰਤਾ। ਲੱਗਦਾ ਵੀ ਉਸ ਸਮੇਂ ਵੀ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਸੀ ਜਦੋਂ 50 ਪੈਸੇ ਦਿੰਦੇ ਸੀ।
ਅਸੀਂ ਤਾਂ ਹਰ ਥਾਂ ਵੀ ਕਹਿੰਦੇ ਆ ਵੀ ਕਾਰਵਾਈ ਕਰੋ, ਕਿਤੇ ਅਸੀਂ ਬਹੁਤ ਵਾਰੀ ਕਿਹਾ ਕਾਰਵਾਈ ਕਰੋ, ਪਰ ਠੇਕੇਦਾਰ ਜਦੋਂ ਕਰੋੜ ਦਾ ਕੰਮ ਕਰਕੇ ਬਹਿ ਜਾਂਦਾ ਜੀ ਤੇ ਉਧਰੋਂ ਲਿਮਟਾਂ ਦੇ ਵਿਆਜ ਪੈਣ ਲੱਗ ਜਾਂਦੇ ਆ, ਫਿਰ ਠੇਕੇਦਾਰ ਦਾ ਫਸ ਜਾਂਦਾ। ਠੇਕੇਦਾਰ ਨੂੰ ਇਹ ਹੁੰਦਾ ਵੀ 50,000 ਨਾਲ ਖਹਿੜਾ ਛੁਡਾ, ਜੇ ਨਹੀਂ ਬੈਂਕ ਦਾ ਵਿਆਜ ਤਾਂ ਫਿਰ 5 ਲੱਖ ਪਊਗਾ, ਘਰ ਵੀ ਠੇਕੇਦਾਰ ਦੇ ਨਿਲਾਮ ਹੋਣਗੇ, ਜੋ ਨਿਲਾਮੀ ਹੁੰਦੀ ਹੈ ਉਹ ਤਾਂ ਫਿਰ ਹਾਈ ਕੋਰਟ ਵੀ ਲਿਹਾਜ਼ ਨਹੀਂ ਕਰਦੀ। ਸਾਡੀ ਮਜਬੂਰੀ ਬਣ ਜਾਂਦੀ ਹੈ, ਸਾਡੀ ਮਜਬੂਰੀ ਨੂੰ ਕੋਈ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਬਿਲਕੁਲ ਖਿਲਾਫ ਹੈ, ਕਰਪਸ਼ਨ ਦੇ ਸਖਤ ਖਿਲਾਫ ਹੈ। ਜਿੱਥੇ ਗਵਰਨਮੈਂਟ ਕਹੇ ਅਸੀਂ ਦੱਸਣ ਨੂੰ ਤਿਆਰ ਹਾਂ ਕਿਹੜੇ ਕਿਹੜੇ ਅਫਸਰ ਕਰਪਟ ਹੈ, ਪਰ ਸਾਨੂੰ ਬਲੈਕਮੇਲ ਨਾ ਕੀਤਾ ਜਾਵੇ। ਇਹ ਜਿਹੜੇ ਜਗਵੀਰ ਕੁਮਾਰ ਹੈ ਸੈਕਟਰੀ, ਇਹਨਾਂ ਦੇ ਇਹੋ ਜਿਹੇ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਘਰੇ ਤੋਰਿਆ ਜਾਵੇ, ਇਮਾਨਦਾਰ ਅਫਸਰ ਲਏ ਜਾਣ ਤਾਂ ਕਿ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਹੈ ਉਹ ਆਰਾਮ ਨਾਲ ਤੇ ਸਹੀ ਤਰੀਕੇ ਨਾਲ ਹੋ ਸਕੇ। ਧੰਨਵਾਦ।
ਇੱਕ ਮਿੰਟ ਬੈਠੇ ਰਹੋ। ਕੁਛ ਇੱਥੋਂ ਤੱਕ ਇੱਧਰ ਮਗਰ ਆ ਜਾਓ, ਕਿਉਂਕਿ।